ਲਓ ਜੀ, ਬਹੁਤ ਦਿਨਾਂ ਬਾਅਦ ਜਾ ਰਹੇ ਆਪਾਂ ਅੱਜ ਫੈਕਟਰੀ। ਫੈਕਟਰੀ ਤੋਂ ਵਾਰਸ ਨੂੰ ਨਾਲ ਲੈ ਕੇ ਜਾਣਾ ਸਮਾਣੇ ਵਾਰਸ ਦੇ ਸਹੁਰੇ। ਉੱਥੇ ਖੜੀ ਹੈਗੀ ਗੱਡੀ ਵਾਰਸ ਦੀ ਤੇ ਉੱਥੋਂ ਗੱਡੀ ਲੈ ਕੇ ਆਉਣੀ ਹੈਗੀ। ਵਾਰਸ ਦੀ ਗੱਡੀ ਆਪਾਂ ਨੇ ਵਿਕਿਆਤੀ ਤੇ ਦਿਖਾਉਣਾ ਤੁਹਾਨੂੰ ਗੱਡੀ ਕਿਹੜੀ ਵਿਕਾਈ ਹੈਗੀ, ਕਿਹੜੇ ਬੰਦੇ ਨੇ ਖਰੀਦੀ ਹੈਗੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਲਓ ਜੀ, ਵਾਰਸ ਨੂੰ ਨਾਲ ਲੈ ਕੇ ਆਪਾਂ ਚੱਲ ਪਏ ਸਮਾਣੇ ਨੂੰ। ਉੱਥੋਂ ਲਿਆਉਣੀ ਆ ਹੱਕ ਵਾਰਸ ਦੀ ਰਾਣੀ ਸੰਦਰਾ, ਹਨਾ?
ਹਾਂ।
ਰਾਣੀ ਸੰਦਰਾ ਵਾਰਸ ਦੀ ਖੜੀ ਆ ਉੱਥੇ।
ਬਹੁਤ ਟਾਈਮ ਹੋ ਗਿਆ ਖੜੀ ਨੂੰ।
ਗੱਡੀ ਖੜੀ ਨੂੰ ਮੈਨੂੰ ਲੱਗਦਾ ਘੱਟੋ ਘੱਟ ਚਾਰ ਪੰਜ ਮਹੀਨੇ ਹੋ ਗਏ। ਸਟਾਰਟ ਸਟੂਟ ਕਰਾਂਗੇ ਜਾ ਕੇ, ਦੇਖਦੇ ਆ ਪਹਿਲੀ ਸੈਲਫ ਸਟਾਰਟ ਹੁੰਦੀ ਹੈ ਕਿ ਨਾ। ਦਿਖਾਉਣੇ ਤੁਹਾਨੂੰ ਗੱਡੀ ਨਾਲ ਉੱਥੇ। ਲਓ ਜੀ, ਵਾਰਸ ਦੇ ਘਰੇ ਪਹੁੰਚੇ, ਖਾਂਦੇ ਹਾਂ ਹੁਣ ਚੌਲ। ਚੌਲ ਖਾ ਕੇ ਫਿਰ ਲੈ ਕੇ ਜਾਵਾਂਗੇ ਗੱਡੀ। ਚੌਲ। ਲਓ ਜੀ, ਪਾਤੜਾਂ ਤੋਂ ਗੱਡੀ ਹੱਕ ਲਿਆ, ਵਾਰਸ ਦੇ ਘਰੋਂ ਆਉਂਦੀ ਆ ਪਿੱਛੇ। ਬਹੁਤ ਸੋਹਣੀ ਗੱਡੀ ਆ ਯਾਰ, ਗਾਹਾਂ ਵੀ ਆਪਣੇ ਯਾਰ ਦੋਸਤ ਕੋਲ ਜਾਊ ਗੱਡੀ ਇਹ। ਬਾਕੀ ਤੁਹਾਨੂੰ ਉੱਥੇ ਦਿਖਾਵਾਂ ਗੱਡੀ ਦੀ ਕੰਡੀਸ਼ਨ ਕੀ ਹੈਗੀ। ਉਹ ਆ ਰਹੀ ਹੈ ਗੱਡੀ ਆਪਣੇ ਪਿੱਛੇ। ਬਹੁਤ ਟ੍ਰੈਫਿਕ ਹੈ ਵੀਰੇ ਸਮਾਣਾ ਸ਼ਹਿਰ ਦੇ ਵਿੱਚ। ਲਓ ਜੀ, ਵਾਰਸ ਤੋਂ ਗੱਡੀ ਦਬਾਤੀ ਆਪਾਂ ਜੱਗੀ ਨੂੰ। ਆਈ ਟੈਨ ਗੱਡੀ ਹੈਗੀ। ਕਿਵੇਂ ਲੱਗੀ ਤੈਨੂੰ ਡੀਲ ਜੱਗੀ ਬਾਈ?
ਗੱਡੀ ਵਧੀਆ ਵੀਰੇ, ਡੀਲ ਓਕੇ ਆ ਜਿਵੇਂ ਕਿਹਾ ਸੀ ਉਵੇਂ ਕੰਪਲੀਟ ਹਾਂ ਹਾਂ, ਘੈਂਟ ਗੱਡੀ।
ਜਮਾ ਗੱਡੀ ਓਕੇ ਹੈਗੀ ਜਿਵੇਂ ਤੈਨੂੰ ਕਿਹਾ ਸੀਗਾ? ਓਕੇ ਰਿਪੋਰਟ ਆ ਜਮਾ? ਤੂੰ ਬਾਈ ਵਾਰਸ ਖੁਸ਼ ਆ ਜਮਾ?
ਜਮਾਂ ਬਾਬੇ ਬਾਬੇ
ਬਾ ਠੀਕ ਆ ਬਾਈ ਜੀ। ਆਪਾਂ ਘਰੇ ਖੜੀਆਂ ਗੱਡੀਆਂ ਦਬਾਉਣੇ ਵੀਰੇ, ਆਪਣੀ ਕੋਈ ਮਾਰਕੀਟ ਵਾਲਾ ਕੰਮ ਨਹੀਂ ਹੈਗਾ, ਡੀਲਰਸ਼ਿਪ ਵਾਲਾ ਕੰਮ ਨਹੀਂ ਹੈਗਾ।
ਜਿੰਨੇ ਚ ਗੱਲ ਹੋਈ ਸੀ ਗੱਡੀ ਉਹਨੇ ਚ ਨਿਕਲੀ।
ਜੇ ਕਿਸੇ ਵੀਰ ਨੇ ਗੱਡੀ ਲੈਣੀ ਹੋਵੇ, ਆਪਣੇ ਪੇਜ ਨੂੰ ਫੋਲੋ ਕਰੋ। ਇਹ ਗੱਡੀ ਆਪਾਂ ਦਬਾਈ ਹੈਗੀ ਪਚਵੰਜਾ ਹਜ਼ਾਰ ਦੀ।